ਸਤਿ ਸ਼੍ਰੀ ਅਕਾਲ ਜੀ। ਚੌਲਾਂ ਦੇ ਆਟੇ ਦੀਆਂ ਜਿਹੜੀਆਂ ਪਿੰਨੀਆਂ ਜਾਂ ਲੱਡੂ ਤਾਂ ਤੁਸੀਂ ਬਹੁਤ ਵਾਰੀ ਖਾਧੇ ਹੋਣਗੇ, ਪਰ ਅੱਜ ਮੈਂ ਤੁਹਾਡੇ ਵਾਸਤੇ ਬਿਲਕੁਲ ਅਲੱਗ ਤਰੀਕੇ ਨਾਲ ਬਣਨ ਵਾਲੀ ਚੌਲਾਂ ਦੇ ਆਟੇ ਦੀ ਇੱਕ ਬਹੁਤ ਹੀ ਟੇਸਟੀ ਬਰਫੀ ਦੀ ਰੈਸਪੀ ਲੈ ਕੇ ਆਈ ਹਾਂ। ਇਹ ਵਾਲੀ ਜਿਹੜੀ ਆਪਾਂ ਬਰਫੀ ਬਣਾਉਣ ਵਾਲੇ ਆ ਨਾ, ਇਹਨੂੰ ਬਣਾਉਣ ਵਾਸਤੇ ਨਾ ਤਾਂ ਤੁਹਾਨੂੰ ਘਿਓ ਦੀ ਜ਼ਰੂਰਤ ਪਏਗੀ ਤੇ ਨਾ ਹੀ ਚਾਸ਼ਨੀ ਦੀ। bina chasni ਤੋਂ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਖਾਣ ਵਿੱਚ ਬਹੁਤ ਹੀ ਲਾਜਵਾਬ ਬਣਦੀ ਹੈ ਤੇ ਬਣਾਉਣਾ ਇਹਨੂੰ ਬਿਲਕੁਲ ਸੌਖਾ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਸ ਬਰਫੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇਸ ਬਰਫੀ ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਇੱਕ ਕੱਪ ਲਿਆ ਚੌਲਾਂ ਦਾ ਆਟਾ। ਨਾਪ ਵਾਸਤੇ ਤੁਸੀਂ ਘਰ ਦਾ ਕੋਈ ਵੀ ਇੱਕ ਕੱਪ ਜਾਂ ਕੌਲੀ ਸੈੱਟ ਕਰ ਲੈਣਾ, ਸਾਰਾ ਨਾਪ ਉਸੇ ਨਾਲ ਲੈਣਾ। ਤੇ ਚੌਲਾਂ ਦਾ ਆਟਾ ਜਿਹੜਾ ਤੁਹਾਨੂੰ ਬਹੁਤ ਹੀ ਆਰਾਮ ਨਾਲ ਕਿਸੇ ਵੀ ਜਿਹੜਾ ਗਰੋਸਰੀ ਸਟੋਰ ਹੈ ਨਾ, ਜਿੱਥੋਂ ਆਪਾਂ ਕਰਿਆਨੇ ਦਾ ਸਮਾਨ ਲੈਂਦੇ ਹਾਂ, ਉੱਥੋਂ ਤੁਹਾਨੂੰ ਮਿਲ ਜਾਏਗਾ, ਰਾਸ਼ਨ ਵਾਲੇ ਸਟੋਰ ਤੋਂ। ਤੇ ਹੁਣ ਆਪਾਂ ਇਹਦੇ ਵਿੱਚ ਛੇ ਚਮਚ ਪਾਵਾਂਗੇ sooji ਦੇ। ਬਰੀਕ ਵਾਲੀ sooji ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਜੇ ਕੱਪ ਦੇ ਨਾਪ ਨਾਲ ਦੇਖੀਏ ਨਾ, ਇਹ ਅੱਧਾ ਕੱਪ ਹੈ, ਉਹ ਵਾਲਾ ਇੱਕ ਕੱਪ ਸੀ, ਤਾਂ ਅੱਧੇ ਕੱਪ ਤੋਂ ਥੋੜ੍ਹੀ ਜਿਹੀ ਘੱਟ ਆਪਾਂ ਇਹਦੇ ਵਿੱਚ ਜਿਹੜੀ sooji ਪਾ ਦਿੱਤੀ ਹੈ। ਤੇ ਹੁਣ ਆਪਾਂ ਇਹਨਾਂ ਨੂੰ sooji ਨੂੰ ਤੇ ਜਿਹੜਾ ਇਹਦਾ ਚੌਲਾਂ ਦਾ ਆਟਾ ਇਹਨਾਂ ਨੂੰ ਗੈਸ ਦੇ ਘੱਟ ਫਲੇਮ ਤੇ ਚੰਗੀ ਤਰ੍ਹਾਂ ਭੁੰਨ ਲੈਣਾ। ਅੱਠ ਤੋਂ ਦਸ ਮਿੰਟ ਦੇ ਕਰੀਬ ਲੱਗ ਜਾਂਦੇ ਆ ਇਹਨੂੰ ਭੁੰਨਦੇ ਹੋਏ। ਤੇ ਗੈਸ ਦਾ ਫਲੇਮ ਆਪਾਂ ਘੱਟ ਰੱਖਾਂਗੇ, ਇਹਦਾ ਕਲਰ ਵੀ ਹੈ ਜਿਹੜਾ ਜ਼ਿਆਦਾ ਚੇਂਜ ਨਹੀਂ ਹੋਣਾ ਚਾਹੀਦਾ। ਤਾਂ ਜਦੋਂ ਆਪਾਂ ਇਹਨੂੰ ਘੱਟ ਫਲੇਮ ਤੇ ਭੁੰਨਦੇ ਆ ਨਾ, ਆਟਾ ਕੱਚਾ ਵੀ ਨਹੀਂ ਰਹਿੰਦਾ ਤੇ ਇਹਦਾ ਜ਼ਿਆਦਾ ਕਲਰ ਵੀ ਚੇਂਜ ਨਹੀਂ ਹੁੰਦਾ। ਤਾਂ ਹੁਣ ਜਿਵੇਂ ਜਿਵੇਂ ਆਪਾਂ ਦੇਖੋ ਇਹਨੂੰ ਹੌਲੀ ਹੌਲੀ ਭੁੰਨਦੇ ਜਾ ਰਹੇ ਹਾਂ, ਹਲਕਾ ਜਿਹਾ ਇਹਦਾ ਕਲਰ ਹੈ ਪਹਿਲਾਂ ਤੋਂ ਚੇਂਜ ਹੋਇਆ, ਦੇਖ ਕੇ ਤੁਹਾਨੂੰ ਪਤਾ ਚੱਲ ਰਿਹਾ ਹੋਵੇਗਾ। ਤੇ ਇਹਨੂੰ ਭੁੰਨਦੇ ਹੋਏ ਨਾ ਹੁਣ ਮੈਨੂੰ ਇਹ ਜਿਹੜਾ ਅੱਠ ਤੋਂ ਦਸ ਮਿੰਟ ਦੇ ਕਰੀਬ ਹੋਣ ਵਾਲੇ ਆ। ਆਟੇ ਵਿੱਚ ਬਿਲਕੁਲ ਵੀ ਕੱਚੇਪਨ ਦਾ ਟੇਸਟ ਨਹੀਂ ਆਏਗਾ, ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲਿਆ। ਤਾਂ ਅੱਠ ਤੋਂ ਦਸ ਮਿੰਟ ਭੁੰਨਣ ਤੋਂ ਬਾਅਦ ਜਿਹੜਾ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ ਤੇ ਇਹਨੂੰ ਆਪਾਂ ਇੱਕ ਅਲੱਗ ਬਰਤਨ ਵਿੱਚ ਕੱਢ ਲੈਣਾ। ਇਸ ਤੋਂ ਬਾਅਦ ਕੜਾਈ ਨੂੰ ਆਪਾਂ ਦੁਬਾਰਾ ਤੋਂ ਗੈਸ ਤੇ ਰੱਖਿਆ ਤੇ ਸੇਮ ਕੱਪ ਦੇ ਨਾਪ ਨਾਲ ਦੋ ਕੱਪ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ ਦੇ। ਜਿਹੜੀ ਵੀ ਕੌਲੀ ਜਾਂ ਉਹਦੇ ਨਾਲ ਕਿਸੇ ਵੀ ਤੁਸੀਂ ਭਾਂਡੇ ਨਾਲ ਨਾਪ ਲਓਗੇ ਨਾ ਚੌਲਾਂ ਦੇ ਆਟੇ ਦਾ, ਸੇਮ ਦੇ ਨਾਲ ਹੀ ਆਪਾਂ ਜਿਹੜਾ ਦੋ ਕੌਲੀਆਂ ਦੁੱਧ ਦੀਆਂ ਪਾ ਦੇਣੀਆਂ ਨੇ। ਦੁੱਧ ਵਿੱਚ ਜਦੋਂ ਉਬਾਲ ਆ ਜਾਂਦਾ ਫਿਰ ਆਪਾਂ ਇਹਦੇ ਵਿੱਚ ਅੱਧੀ ਕੌਲੀ ਪਾਵਾਂਗੇ ਚੀਨੀ ਦੀ। ਮੈਂ ਨਾ ਥੋੜ੍ਹੀ ਜਿਹੀ ਘੱਟ ਇਹਦੇ ਵਿੱਚ ਚੀਨੀ ਪਾਈ ਹੈ, ਤੁਹਾਨੂੰ ਮਿੱਠਾ ਜ਼ਿਆਦਾ ਪਸੰਦ ਹੈ ਤੁਸੀਂ ਥੋੜ੍ਹਾ ਜ਼ਿਆਦਾ ਵੀ ਕਰ ਸਕਦੇ ਹੋ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਦਿੱਤਾ ਹਰੀ ਇਲਾਇਚੀ ਦਾ ਪਾਊਡਰ। ਇਲਾਇਚੀ ਨੂੰ ਪੀਸ ਕੇ ਨਾ ਉਹਦਾ ਪਾਊਡਰ ਇਹਦੇ ਵਿੱਚ ਪਾਇਆ। ਤੇ ਹੁਣ ਆਪਾਂ ਨਾ ਦੁੱਧ ਨੂੰ ਐਵੇਂ ਹੀ ਲਗਾਤਾਰ ਚਲਾਉਂਦੇ ਹੋਏ ਪਕਾਵਾਂਗੇ। ਪਕਾਉਣਾ ਆਪਾਂ ਇਹਨਾਂ ਨੂੰ ਓਨਾ ਕਿ ਜਿਵੇਂ ਆਪਾਂ ਦੋ ਕੌਲੀਆਂ ਦੁੱਧ ਲਿਆ, ਜਦੋਂ ਸਵਾ ਕੁ ਕੌਲੀ ਦੇ ਕਰੀਬ ਹੈ ਜਿਹੜਾ ਸਵਾ ਕੁ ਕੱਪ ਦੇ ਕਰੀਬ ਦੁੱਧ ਰਹਿ ਜਾਏ, ਇੱਕ ਕੱਪ ਤੋਂ ਥੋੜ੍ਹਾ ਜਿਹਾ ਜ਼ਿਆਦਾ। ਤਾਂ ਜਿਵੇਂ ਜਿਵੇਂ ਆਪਾਂ ਦੁੱਧ ਨੂੰ ਪਕਾਉਂਦੇ ਜਾਵਾਂਗੇ ਨਾ, ਹੌਲੀ ਹੌਲੀ ਦੇਖੋ ਇਹ ਗਾੜਾ ਹੋਣਾ ਸ਼ੁਰੂ ਹੋ ਜਾਏਗਾ। ਪਹਿਲਾਂ ਤੋਂ ਇਹਦੀ ਕੁਆਂਟਿਟੀ ਹੈ ਥੋੜ੍ਹੀ ਜਿਹੀ ਘਟਣੀ ਸ਼ੁਰੂ ਹੋ ਗਈ ਹੈ ਤੇ ਹੁਣ ਪਹਿਲਾਂ ਤੋਂ ਵੀ ਇਹ ਥੋੜ੍ਹੀ ਕੁਆਂਟਿਟੀ ਹੋਰ ਵੀ ਘੱਟ ਗਈ ਹੈ। ਜਦੋਂ ਤੁਹਾਨੂੰ ਲੱਗੇ ਕਿ ਹੁਣ ਇਹ ਜਿਹੜਾ ਦੁੱਧ ਸਵਾ ਕੁ ਕੱਪ ਦੇ ਕਰੀਬ ਰਹਿ ਗਿਆ, ਫਿਰ ਆਪਾਂ ਜਿਹੜਾ ਗੈਸ ਦਾ ਫਲੇਮ ਬੰਦ ਕਰ ਦਾਂਗੇ। ਤਾਂ ਹੁਣ ਦੇਖੋ ਦੁੱਧ ਇੰਨਾ ਕੁ ਰਹਿ ਗਿਆ, ਗੈਸ ਦਾ ਫਲੇਮ ਆਪਾਂ ਜਿਹੜਾ ਬੰਦ ਕਰ ਦਿੱਤਾ ਹੈ। ਤੇ ਇਸ ਤੋਂ ਬਾਅਦ ਨਾ ਹੁਣ ਇਹ ਜਿਹੜਾ ਦੁੱਧ ਹੈ, ਗਰਮ ਦੁੱਧ ਨੂੰ ਹੀ ਤੁਸੀਂ ਜਿਵੇਂ ਆਪਾਂ ਆਟਾ ਜਿਹੜਾ ਭੁੰਨ ਕੇ ਰੱਖਿਆ ਹੋਇਆ ਸੀ ਉਹਨੂੰ ਆਪਾਂ ਅਲੱਗ ਭਾਂਡੇ ਵਿੱਚ ਰੱਖਤਾ ਸੀ, ਉਹਨੂੰ ਵੀ ਤੁਸੀਂ ਢੱਕ ਕੇ ਹੀ ਰੱਖਣਾ ਤੇ ਗਰਮ ਦੁੱਧ ਆਪਾਂ ਉਹਦੇ ਵਿੱਚ ਪਾ ਦੇਣਾ, ਠੰਡਾ ਇਹਨੂੰ ਬਿਲਕੁਲ ਨਹੀਂ ਹੋਣ ਦੇਣਾ। ਤਾਂ ਜਦੋਂ ਤੁਸੀਂ ਗਰਮ ਦੁੱਧ ਨੂੰ ਇਹਦੇ ਵਿੱਚ ਆਟੇ ਵਿੱਚ ਇੱਕ ਵਾਰੀ ਮਿਲਾ ਦੋਗੇ ਨਾ ਚੌਲਾਂ ਦੇ ਵਿੱਚ, ਫਿਰ ਤੁਸੀਂ ਚਮਚ ਦੀ ਹੈਲਪ ਨਾਲ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਸ ਤਰ੍ਹਾਂ ਦੇਖੋ।
ਇੱਕ ਤਾਂ ਹੁੰਦਾ ਜਦੋਂ ਆਪਾਂ ਇਹਨੂੰ ਦੁੱਧ 'ਚ ਪਕਾ ਕੇ ਬਣਾਉਂਦੇ ਹਾਂ ਬਰਫੀ ਨੂੰ, ਬਿਲਕੁਲ ਅਲੱਗ ਟੈਕਸਚਰ ਉਹਦਾ ਆਉਂਦਾ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਹੀ ਦਾਣੇਦਾਰ ਤੇ ਬਹੁਤ ਹੀ ਵਧੀਆ ਬਰਫੀ ਹੈ ਜਿਹੜੀ ਬਣ ਜਾਂਦੀ ਹੈ। ਹੁਣ ਆਪਾਂ ਦੇਖੋ ਦੁੱਧ ਨੂੰ ਇਹ 'ਚ ਚੰਗੀ ਤਰ੍ਹਾਂ ਮਿਕਸ ਕਰਤਾ, ਸਾਰੇ ਹੀ ਦੁੱਧ ਨੂੰ ਇਹਨੇ ਬਹੁਤ ਹੀ ਜਲਦੀ ਸੋਖ ਲਿਆ। ਜਦੋਂ ਇਹ ਮਿਕਸਚਰ ਐਵੇਂ ਦਾ ਹੋ ਜਾਏਗਾ ਨਾ, ਫਿਰ ਆਪਾਂ ਇਹਦੇ ਵਿੱਚ ਅੱਧਾ ਕੱਪ ਪਾਵਾਂਗੇ ਮਿਲਕ ਪਾਊਡਰ ਦਾ। ਮਿਲਕ ਪਾਊਡਰ ਤੁਸੀਂ ਇਹਦੇ ਵਾਸਤੇ ਕੋਈ ਵੀ ਯੂਜ਼ ਕਰ ਸਕਦੇ ਹੋ ਜੋ ਵੀ ਤੁਹਾਨੂੰ ਮਿਲਦਾ। ਡੇਅਰੀ ਵਾਈਟਨਰ ਵੀ ਇਹਦੇ ਵਿੱਚ ਪਾ ਸਕਦੇ ਹੋ ਤੇ ਜੇ ਸਕਿਮਡ ਮਿਲਕ ਪਾਊਡਰ ਉਹ ਮਿਲਦਾ ਤੁਹਾਨੂੰ ਤਾਂ ਸਭ ਤੋਂ ਵਧੀਆ, ਉਹ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਤੇ ਇੱਕ ਚੀਜ਼ ਦਾ ਤੁਸੀਂ ਹੋਰ ਧਿਆਨ ਰੱਖਣਾ, ਇਹਨੂੰ ਹੱਥਾਂ ਨਾਲ ਬਿਲਕੁਲ ਮਿਕਸ ਨਹੀਂ ਕਰਨਾ, ਆਟੇ ਦੀ ਤਰ੍ਹਾਂ ਵੀ ਨਹੀਂ ਇਹਨੂੰ ਗੁੰਨਣਾ। ਐਵੇਂ ਦੇਖੋ ਜਿਵੇਂ ਆਪਾਂ ਚਮਚ ਨਾਲ ਇਹਨੂੰ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਮੈਸ਼ ਜਿਹਾ ਕਰਦੇ ਜਾ ਰਹੇ ਹਾਂ ਨਾ, ਥੋੜ੍ਹਾ ਥੋੜ੍ਹਾ ਮਸਲਦੇ ਇਸ ਤਰੀਕੇ ਨਾਲ ਹੀ ਤੁਸੀਂ ਇਹਨੂੰ ਮਿਕਸ ਕਰਨਾ। ਤਾਂ ਇਸ ਤਰ੍ਹਾਂ ਨਾ ਇਹਦਾ ਟੈਕਸਚਰ ਬਹੁਤ ਵਧੀਆ ਆਏਗਾ। ਜੇ ਤੁਸੀਂ ਇਹਨੂੰ ਆਟੇ ਦੀ ਤਰ੍ਹਾਂ ਗੁੰਨਣਾ ਸ਼ੁਰੂ ਕਰ ਦੋਗੇ ਹੱਥਾਂ ਨਾਲ, ਫਿਰ ਇਹਦਾ ਟੈਕਸਚਰ ਚੇਂਜ ਹੋ ਜਾਏਗਾ। ਤਾਂ ਇਸ ਚੀਜ਼ ਦਾ ਵੀ ਤੁਸੀਂ ਧਿਆਨ ਰੱਖਣਾ, ਇਹਨੂੰ ਬਿਲਕੁਲ ਵੀ ਆਟੇ ਦੀ ਤਰ੍ਹਾਂ ਨਹੀਂ ਗੁੰਨਣਾ, ਇਸੇ ਤਰ੍ਹਾਂ ਇਹਨੂੰ ਹੈ ਜਿਹੜਾ ਆਪਾਂ ਮਿਕਸ ਕਰ ਲੈਣਾ। ਤਾਂ ਮਿਕਸਚਰ ਦੇਖੋ ਆਪਣੇ ਕੋਲ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ, ਬਿਲਕੁਲ ਖੋਏ ਦੀ ਤਰ੍ਹਾਂ ਨਾ ਇਹਦਾ ਟੈਕਸਚਰ ਆਇਆ। ਹੁਣ ਆਪਾਂ ਜਿਹੜੀ ਵੀ ਥਾਲੀ ਜਾਂ ਟਰੇ 'ਚ ਬਰਫੀ ਜਮਾਉਣੀ ਹੈ, ਉਹਨੂੰ ਥੋੜ੍ਹਾ ਜਿਹਾ ਘਿਓ ਨਾਲ ਗਰੀਸ ਕਰ ਲਾਂਗੇ, ਥੋੜ੍ਹਾ ਜਿਹਾ ਉਹ 'ਚ ਘਿਓ ਲਗਾ ਲਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਬਟਰ ਪੇਪਰ ਲਗਾ ਦਿੱਤਾ, ਥੋੜ੍ਹਾ ਜਿਹਾ ਘਿਓ ਇਹਦੇ ਉੱਪਰ ਵੀ ਲਗਾ ਦਾਂਗੇ। ਬਟਰ ਪੇਪਰ ਲਗਾਉਣ ਨਾਲ ਨਾ ਬਰਫੀ ਜਿਹੜੀ ਹੈ ਬਹੁਤ ਈਜ਼ੀਲੀ ਨਿਕਲ ਆਉਂਦੀ ਹੈ। ਤਾਂ ਹੁਣ ਮਿਕਸਚਰ ਨੂੰ ਤੁਸੀਂ ਦੇਖੋ ਇਸ ਤਰ੍ਹਾਂ ਪਾਉਣਾ ਟਰੇ 'ਚ, ਜਿਵੇਂ ਆਪਾਂ ਇਸ ਤਰ੍ਹਾਂ ਹਲਕਾ ਹਲਕਾ ਜਿਹਾ ਫੈਲਾ ਕੇ ਇਹਨੂੰ ਪਾ ਰਹੇ ਹਾਂ ਨਾ, ਫਿਰ ਉਸ ਤੋਂ ਬਾਅਦ ਆਪਾਂ ਚਮਚ ਨਾਲ ਇਹਨੂੰ ਇਸ ਤਰ੍ਹਾਂ ਦਬਾ ਕੇ ਸੈੱਟ ਕਰ ਦੇਣਾ। ਸ਼ੁਰੂ 'ਚ ਤੁਹਾਨੂੰ ਲੱਗੇ ਚਾਹੇ ਮਿਕਸਚਰ ਥੋੜ੍ਹਾ ਜਿਹਾ ਇਸ ਤਰੀਕੇ ਦਾ, ਜਦੋਂ ਤੁਸੀਂ ਉਹਨੂੰ ਚਮਚ ਨਾਲ ਇਸ ਤਰ੍ਹਾਂ ਸੈੱਟ ਕਰੋਗੇ ਨਾ, ਬਹੁਤ ਹੀ ਵਧੀਆ ਦੇਖੋ ਇਸ ਤਰ੍ਹਾਂ ਇਹ ਸੈੱਟ ਹੋ ਜਾਏਗਾ। ਬਸ ਚਮਚ ਨਾਲ ਉਹਨੂੰ ਇਸ ਤਰ੍ਹਾਂ ਦਬਾਉਂਦੇ ਜਾਣਾ ਤੇ ਚੰਗੀ ਤਰ੍ਹਾਂ ਤੁਸੀਂ ਸੈੱਟ ਕਰ ਦੇਣਾ। ਤਾਂ ਇਹ ਦੇਖੋ ਬਰਫੀ ਹੈ ਜਿਹੜੀ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਤਰ੍ਹਾਂ ਸੈੱਟ ਹੋ ਚੁੱਕੀ ਹੈ। ਹੁਣ ਜੇ ਤੁਸੀਂ ਚਾਹੋ ਤਾਂ ਇਹਦੀ ਗਾਰਨਿਸ਼ਿੰਗ ਕਰ ਸਕਦੇ ਹੋ ਡਰਾਈ ਫਰੂਟਸ ਨਾਲ, ਇਸੇ ਤਰ੍ਹਾਂ ਰੱਖਣਾ ਚਾਹੁੰਦੇ ਹੋ ਤਾਂ ਐਵੇਂ ਹੀ ਰੱਖ ਸਕਦੇ ਹੋ। ਮੈਂ ਇਹਦੇ ਉੱਪਰ ਜਿਹੜਾ ਥੋੜ੍ਹੇ ਜਿਹੇ ਬਰੀਕ ਕੱਟੇ ਹੋਏ ਪਿਸਤਾ ਪਾ ਦਿੱਤੇ, ਚਮਚ ਨਾਲ ਇਹਨੂੰ ਵੀ ਦਬਾ ਦਾਂਗੇ। ਤੇ ਇਸ ਤੋਂ ਬਾਅਦ ਨਾ ਇਹ ਬਰਫੀ ਨੂੰ ਹੈ ਜਿਹੜਾ ਆਪਾਂ ਤਿੰਨ ਤੋਂ ਚਾਰ ਘੰਟੇ ਲਈ ਸੈੱਟ ਹੋਣ ਵਾਸਤੇ ਰੱਖ ਦਾਂਗੇ। ਐਵੇਂ ਰੂਮ ਟੈਂਪਰੇਚਰ 'ਤੇ ਰੱਖ ਦੋਗੇ ਨਾ, ਅੱਜ ਕੱਲ੍ਹ ਠੰਡ ਹੈ ਤਾਂ ਵੀ ਇਹ ਜਿਹੜੀ ਹੈ ਜੰਮ ਜਾਏਗੀ। ਜੇ ਤੁਹਾਨੂੰ ਜ਼ਿਆਦਾ ਜਲਦੀ ਹੈ ਫਿਰ ਤੁਸੀਂ ਇਹਨੂੰ ਇੱਕ ਘੰਟੇ ਵਾਸਤੇ ਫਰਿੱਜ ਵਿੱਚ ਰੱਖ ਦਿਓ, ਉਸ ਤੋਂ ਬਾਅਦ ਇੱਕ ਵਾਰੀ ਇਹਨੂੰ ਚੈੱਕ ਕਰ ਲਓ, ਜੇ ਬਰਫੀ ਜੰਮ ਚੁੱਕੀ ਹੈ ਤਾਂ ਉਸ ਤੋਂ ਬਾਅਦ ਤੁਸੀਂ ਇਹਨੂੰ ਡੀਮੋਲਡ ਕਰ ਲੈਣਾ। ਤਾਂ ਆਪਾਂ ਇਹਨੂੰ ਇਹ ਜਿਹੜਾ ਬਾਹਰ ਹੀ ਰੱਖਿਆ ਸੀ, ਚਾਰ ਘੰਟਿਆਂ ਬਾਅਦ ਇਹਦੀ ਕਟਿੰਗ ਕਰ ਰਹੇ ਹਾਂ ਤੇ ਦੇਖੋ ਬਹੁਤ ਹੀ ਵਧੀਆ ਬਰਫੀ ਹੈ ਜਿਹੜੀ ਜੰਮ ਕੇ ਤਿਆਰ ਹੋ ਗਈ ਹੈ। ਦੂਸਰੀ ਪਲੇਟ ਵਿੱਚ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲੈਂਦੇ ਹਾਂ। ਇਸ ਤੋਂ ਬਾਅਦ ਨਾ ਤੁਹਾਨੂੰ ਇਹਦੇ ਪੀਸਿਸ ਕੱਟ ਕਰਕੇ ਦਿਖਾਣੀ ਹੈ। ਕੱਟ ਕਰਨ ਤੋਂ ਤੁਹਾਨੂੰ ਇਹ ਦੇਖੋ ਪਤਾ ਚੱਲ ਜਾਏਗਾ, ਜਿਵੇਂ ਚਾਸ਼ਨੀ ਦੀ ਬਰਫੀ ਹੁੰਦੀ ਹੈ ਨਾ, ਇੱਕ ਤਾਰ ਵਾਲੀ ਆਪਾਂ ਬਰਫੀ ਬਣਾਉਂਦੇ ਹਾਂ, ਬਸ ਉਵੇਂ ਦਾ ਹੀ ਟੈਕਸਚਰ bina chasni ਤੋਂ ਇਸ ਬਰਫੀ ਦਾ ਜਿਹੜਾ ਬਣ ਕੇ ਆ ਜਾਂਦਾ ਹੈ। ਬਹੁਤ ਹੀ ਵਧੀਆ ਇਸ ਦੇ ਪੀਸਿਸ ਕੱਟ ਹੋ ਰਹੇ ਨੇ ਤੇ ਇੱਕ ਪੀਸ ਤੁਹਾਨੂੰ ਮੈਂ ਬਾਅਦ ਵਿੱਚ ਇਹਦਾ ਤੋੜ ਕੇ ਵੀ ਦਿਖਾਨੀ ਆ। ਇਹ ਵਾਲੀ ਜਿਹੜੀ ਬਰਫੀ ਹੈ ਇਹਨੂੰ ਸਰਵ ਕਰਨ ਵਾਸਤੇ ਜੇ ਤੁਸੀਂ ਇਹਦੇ ਤੇ ਚਾਂਦੀ ਦਾ ਵਰਕ ਲਗਾਉਣਾ ਚਾਹੁੰਦੇ ਹੋ ਨਾ, ਉਹ ਵੀ ਲਗਾ ਸਕਦੇ ਹੋ। ਮੇਰੇ ਕੋਲ ਪਿਆ ਸੀ, ਮੈਂ ਲਗਾ ਦਿੱਤਾ, ਪਰ ਬਿਲਕੁਲ ਆਪਸ਼ਨਲ ਹੈ। ਕਈ ਲੋਕਾਂ ਨੂੰ ਚਾਂਦੀ ਦਾ ਵਰਕ ਲਗਾਉਣਾ ਪਸੰਦ ਨਹੀਂ ਹੈ, ਤੁਸੀਂ ਨਹੀਂ ਲਗਾਇਓ। ਤੇ ਇੱਕ ਪੀਸ ਤੁਹਾਨੂੰ ਹੁਣ ਇਹਦਾ ਤੋੜ ਕੇ ਵੀ ਦਿਖਾਨੀ ਆ। ਬਹੁਤ ਹੀ ਸੌਫਟ ਦੇਖੋ ਇਹ ਵਾਲੀ ਜਿਹੜੀ ਬਰਫੀ ਹੈ ਬਣ ਕੇ ਤਿਆਰ ਹੋਈ ਹੈ।
ਖੋਏ ਦੀ ਬਰਫੀ ਦੀ ਤਰ੍ਹਾਂ ਹੀ ਨਾ ਇਹਦਾ ਟੈਕਸਚਰ ਆਇਆ ਤੇ ਮਾਰਕੀਟ ਨਾਲੋਂ ਕਿਤੇ ਜ਼ਿਆਦਾ ਵਧੀਆ ਬਰਫੀ ਹੈ ਨਾ ਜਿਹੜੀ ਤੁਸੀਂ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਹਾਈਜੀਨਿਕ ਵੀ ਹੁੰਦੀ ਹੈ, ਆਪਾਂ ਨੂੰ ਪਤਾ ਵੀ ਹੁੰਦਾ ਆਪਾਂ ਇਹਦੇ ਵਿੱਚ ਕਿਹੜਾ ਸਮਾਨ ਯੂਜ਼ ਕੀਤਾ। ਤੇ ਇਸ ਬਰਫੀ ਨੂੰ ਤੁਸੀਂ ਆਰਾਮ ਨਾਲ ਜਿਹੜਾ ਹਫਤੇ ਭਰ ਵਾਸਤੇ ਵੀ ਫ੍ਰਿਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਤਾਂ ਰੈਸਪੀ ਚੰਗੀ ਲੱਗੀ ਤਾਂ ਇਹਨੂੰ ਆਪਣੇ ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।